ਲੰਗਰ ਭਾਈ ਲਾਲੋ ਜੀ ਹੋਲੇ ਮਹੱਲੇ
ਆਜੋ ਖਾਲਸਾ ਜੀ, ਆਜੋ।
ਅਨੰਦਪੁਰ ਸਾਹਿਬ ਵਿਖੇ
ਗੁਰੂ ਕਾ ਲੰਗਰ ਚੱਲ ਰਿਹਾ ਵੀਰ ਜੀ, ਲੰਗਰ ਛਕ ਕੇ ਜਾਓ।
ਲਗਾਇਆ ਗਿਆ।
ਚਾਹ ਵੀ ਵਾਲੇ ਪੀਣ ਪੀਣ ਵਾਲੇ ਵੀਰ ਚਾਹ ਛਕੋ ਵੀਰ ਜੀ, ਲੰਗਰ ਛਕਣ ਵਾਲੇ ਵੀਰ ਜੀ ਲੰਗਰ ਛਕੋ।
ਲੰਗਰ ਤੇ ਅਨੰਦਪੁਰ ਸਾਹਿਬ
ਆਜੋ ਵੀਰ ਜੀ, ਲੰਗਰ ਛਕਾ ਕੇ ਸੰਗਤ ਨੂੰ ਲੈ ਜਾਓ ਵੀਰ ਜੀ।
ਲੰਗਰ ਦਾ
ਚਨਿਆਂ ਦੀ ਸਬਜ਼ੀ ਦਿਓ ਦੀਦੀ, ਚਨਿਆਂ ਦੀ ਸਬਜ਼ੀ।
ਇਸ ਮੌਕੇ ਵਿਖੇ ਸੰਗਤਾਂ ਵੱਲੋਂ
ਆਜੋ ਮੇਰੇ ਵੀਰ,
ਪਿਆਰ
ਬਰਤਨ ਲੈ ਕੇ ਪੰਡਾਲ 'ਚ ਬੈਠੋ ਵੀਰ ਜੀ, ਆਜੋ।
ਮੋਖਾ ਜੀ ਵੱਲੋਂ, ਮੁਖਤਿਆਰ ਸਿੰਘ ਮੋਖਾ ਜੀ।
ਗੁਰੂ ਕਾ ਲੰਗਰ ਛਕ ਕੇ ਜਾਓ ਵੀਰ ਜੀ।
ਹਾਂਜੀ।
ਮੈਂ ਮੁਖਤਿਆਰ ਸਿੰਘ ਮੋਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਸਾਰੀਆਂ ਸੰਗਤਾਂ ਨੂੰ ਪ੍ਰਣਾਮ ਔਰ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਜਿਸ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਅਸੀਂ ਦੋ ਹਜ਼ਾਰ ਅੱਠ ਤੋਂ ਜੋ ਲੰਗਰ ਸ਼ੁਰੂ ਕੀਤੇ, ਉਹ ਗੁਰੂ ਨਾਨਕ ਸਾਹਿਬ ਦੇ ਜੋ ਵੀਹ ਰੁਪਏ ਦੇ ਲੰਗਰ ਤੋਂ ਸ਼ੁਰੂ ਹੋਏ ਸਨ, ਉਹਨਾਂ ਦੇ ਆਦੇਸ਼ਾਂ ਨਿਰਦੇਸ਼ਾਂ ਦੇ ਔਰ ਉਹਨਾਂ ਦੇ ਸ਼ੁਰੂ ਕੀਤੇ ਹੋਏ ਲੰਗਰ ਤੇ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੇ ਆਪਣੇ ਆਪ ਨੂੰ ਕੋਸ਼ਿਸ਼ ਕਰ ਰਹੇ ਹਾਂ ਔਰ ਸਮੂਹ ਸਾਧ ਸੰਗਤ ਦੇ ਫੈਸਲੇ ਅਤੇ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਸਾਲ ਵੀ ਅਨੰਦਪੁਰ ਸ੍ਰੀ ਹੋਲਾ ਮਹੱਲਾ ਦੇ ਅਨੰਦਪੁਰ ਸਾਹਿਬ ਲੰਗਰ ਲਾਉਣ ਦਾ ਫੈਸਲਾ ਕੀਤਾ ਔਰ ਇਸ ਸਾਲ ਵੀ ਇੱਥੇ ਲੰਗਰ ਲਗਾਏ। ਇਸ ਤੋਂ ਪਹਿਲਾਂ ਅਸੀਂ ਜਦੋਂ ਸਮੇਂ ਤੋਂ ਪਹਿਲਾਂ ਅਸੀਂ ਸਭ ਤੋਂ ਪਹਿਲਾਂ ਦੋ ਹਜ਼ਾਰ ਅੱਠ ਦੇ ਵਿੱਚ ਅਸੀਂ ਫਤਿਹਗੜ੍ਹ ਸਾਹਿਬ ਸਰਹੰਦ ਵਿਖੇ ਲੰਗਰ ਲਗਾਇਆ ਗਿਆ ਸੀ ਔਰ ਉਸ ਤੋਂ ਬਾਅਦ ਸ਼੍ਰੀ ਹਰਿਦੁਆਰ ਕੁੰਭ ਦੇ ਲੰਗਰ ਲਗਾਏ ਗਏ ਸੀ ਔਰ ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਪ੍ਰਯਾਗ 'ਚ ਲੰਗਰ ਲਗਾਏ ਗਏ ਸੀ ਔਰ ਇਸੇ ਤਰ੍ਹਾਂ ਹੀ ਚੱਲਦਿਆਂ ਚੱਲਦਿਆਂ ਹੁਣ ਅਸੀਂ ਫਰਵਰੀ, ਜਨਵਰੀ ਫਰਵਰੀ ਦੇ ਵਿੱਚ ਪ੍ਰਯਾਗ ਦੇ ਵਿੱਚ ਲਗਾਤਾਰ ਪੰਤਾਲੀ ਦਿਨ ਲੰਗਰ ਲੰਗਰ ਭਾਈ ਲਾਲੋ ਜੀ ਦੇ ਨਾਮ ਤੇ ਚੱਲਦੇ ਰਹੇ ਔਰ ਇਸੇ ਤਰ੍ਹਾਂ ਹੀ ਉੱਥੋਂ ਉਸ ਤੋਂ ਬਾਅਦ ਫਿਰ ਸਮਾਂ ਜਿਹੜਾ ਆ ਗਿਆ ਸ਼੍ਰੀ ਅਨੰਦਪੁਰ ਸਾਹਿਬ ਹੋਲਾ ਮਹੱਲਾ ਤੇ, ਉਥੋਂ ਆ ਕੇ ਅਸੀਂ ਇਹ ਲੰਗਰ ਜਿਹੜੇ ਨੇ ਇੱਥੇ ਲਗਾਏ ਗਏ। ਇਹ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਔਰ ਰਾਸ਼ਟਰੀ ਸਿੱਖ ਸੰਗਤ ਵੱਲੋਂ ਲਗਾਏ ਗਏ ਲੰਗਰ ਭਾਈ ਲਾਲੋ ਜੀ ਦੇ ਲੰਗਰ ਨੇ। ਔਰ ਇਸ ਉਪਰਾਲੇ ਦੇ ਨਾਲ ਸਾਰਾ ਉਪਰਾਲਾ ਜਿਨ੍ਹਾਂ ਸੰਗਤਾਂ ਨੇ ਕੀਤਾ, ਜਿਨ੍ਹਾਂ ਦਾ ਸਹਿਯੋਗ ਕੀਤਾ ਔਰ ਜਿਹੜੀਆਂ ਸੰਗਤਾਂ ਨੇ ਵੀ ਇਸ ਪੰਡਾਲ 'ਚ ਆ ਕੇ ਲੰਗਰ ਛਕਿਆ, ਅਸੀਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਰਾਸ਼ਟਰੀ ਸਿੱਖ ਸੰਗਤ ਵੱਲੋਂ ਧੰਨਵਾਦ ਕਰਦੇ ਹਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਜਦੋਂ ਵੀ ਹੋਲਾ ਮਹੱਲਾ ਰਹੇਗਾ, ਜਿੰਨਾ ਚਿਰ ਵੀ ਜ਼ਿੰਦਗੀ ਰਹੇਗੀ, ਇੱਥੇ ਲੰਗਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੀ ਚੱਲਦੇ ਰਹਿਣਗੇ ਔਰ ਗੁਰੂ ਮਹਾਰਾਜ ਦੀ ਆਗਿਆ ਨਾਲ ਹੀ ਆਉਂਦੇ ਸਾਲਾਂ ਨੂੰ ਵੀ ਇਸੇ ਤਰ੍ਹਾਂ ਹੀ ਲੰਗਰ ਲਗਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਲਾਲੋ ਜੀ ਲੰਗਰ ਵੱਲੋਂ ਹੋਲੇ ਮਹੱਲੇ ਵਿਖੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਲੰਗਰ ਲਾਇਆ ਗਿਆ। ਤੁਸੀਂ ਦੇਖ ਸਕਦੇ ਹੋ, ਅਟੂਟ ਲੰਗਰ ਵਰਤਿਆ ਜਾ ਰਿਹਾ।